Punjabi Likhat channel ਦੇਖਣ ਵਾਲੇ ਸਾਰੇ ਹੀ ਮੇਰੇ ਦਰਸ਼ਕਾਂ ਦਾ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਅੱਜ ਇੱਕ ਅਸੀਂ ਨਵਾਂ ਐਪੀਸੋਡ ਸ਼ੁਰੂ ਕਰਨ ਜਾ ਰਹੇ ਹਾਂ ਸਾਡੇ ਦਰਸ਼ਕਾਂ ਦੇ ਲਈ। ਇਹ ਚੀਜ਼ਾਂ ਜਿਹੜਾ ਅਸੀਂ ਅੱਜ ਐਪੀਸੋਡ ਸ਼ੁਰੂ ਕਰਨ ਚਾਹੇ ਹਾਂ, ਇਸ ਪ੍ਰੋਗਰਾਮ ਦਾ ਜਿਹੜਾ ਨਾਮ ਹੈ ਕਲਮ ਸੱਚ ਬੋਲਦੀ ਹੈ, ਗੱਲਾਂ ਸੋਚ ਤੋਂ ਪਰੇ ਦੀਆਂ ਨੇ। ਸਾਡੇ ਇਸ ਪ੍ਰੋਗਰਾਮ ਦਾ ਨਾਮ ਹੈ ਕਲਮ ਸੱਚ ਬੋਲਦੀ ਹੈ, ਗੱਲਾਂ ਸੋਚ ਤੋਂ ਪਰੇ ਦੀਆਂ ਨੇ। ਤੇ ਇਹ ਸਾਡਾ ਅੱਜ ਦਾ ਪ੍ਰੋਗਰਾਮ ਹੈ ਤੇ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡੇ ਇਸ ਵਿੱਚ ਜੋ ਅਸੀਂ ਤੁਹਾਡੇ ਨਾਲ ਕਿਸੇ ਵਿਸ਼ੇ ਤੇ ਅਸੀਂ ਡਿਸਕਸ ਕਰਾਂਗੇ, ਗੱਲਬਾਤ ਕਰਾਂਗੇ, ਤੇ ਉਸ ਵਿਸ਼ੇ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਹੋਈਆਂ ਚੀਜ਼ਾਂ ਨੂੰ ਬੜੇ ਧਿਆਨ ਦੇ ਨਾਲ ਦੇਖਣਾ ਕਿ ਵਾਕਈ ਇਹ ਚੀਜ਼ਾਂ ਵੀ ਤੁਹਾਡੇ ਨਾਲ ਹੁੰਦੀਆਂ ਨੇ। ਤੇ ਲਓ ਫਿਰ ਆਪਾਂ ਸ਼ੁਰੂ ਕਰਦੇ ਹਾਂ ਉਹ ਵੀਡੀਓ, ਉਹ ਵਿਚਾਰ। ਜਦੋਂ ਕੋਈ ਜਿਉਣਾ ਔਖਾ ਕਰ ਦੇਵੇ ਤਾਂ ਕੀ ਕਰੀਏ? ਜਦੋਂ ਲੋਕ ਸਾਡਾ ਜਿਉਣਾ ਔਖਾ ਕਰ ਦਿੰਦੇ ਆ, ਜਾਂ ਪੰਜਾਬੀ 'ਚ ਕਹ ਲਓ ਦੁੱਭਰ ਕਰ ਦਿੰਦੇ ਆ, ਤੇ ਉਹਨਾਂ ਚੀਜ਼ਾਂ ਦਾ ਜਿਹੜਾ ਮੁਕਾਬਲਾ ਗਾ ਉਹ ਕਿਸ ਤਰੀਕੇ ਨਾਲ ਕੀਤਾ ਜਾ ਸਕਦਾ, ਉਹਨਾਂ ਚੀਜ਼ਾਂ ਤੋਂ ਸੁਚੇਤ ਕਿਵੇਂ ਹੋਇਆ ਜਾ ਸਕਦਾ, ਬਚਿਆ ਕਿਵੇਂ ਜਾ ਸਕਦਾ, ਤੁਸੀਂ ਆਪਣੇ ਆਪ ਨੂੰ ਢਾਲਣਾ ਕਿੱਦਾਂ ਹੈਗਾ ਇਹਨਾਂ ਚੀਜ਼ਾਂ ਦੇ ਵਿੱਚ, ਇਹ ਚੀਜ਼ ਅਸੀਂ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਤੁਹਾਨੂੰ ਹਮੇਸ਼ਾ ਦੁੱਖ ਦਿੰਦੇ ਆ, ਤੁਹਾਡੀ ਤਰੱਕੀ ਦੇਖ ਕੇ ਸਾੜਾ ਕਰਦੇ ਆ, ਤੁਹਾਡੀ ਤਰੱਕੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਤੁਸੀਂ ਕਿਸੇ ਵੀ ਫੀਲਡ ਵਿੱਚੋਂ ਉਹਨਾਂ ਨੂੰ ਤੁਹਾਡੇ ਉਸ ਕੰਮ ਤੋਂ ਬਹੁਤ ਵੱਡੀ, ਕਹਿੰਦੇ ਨਹੀਂ ਹੁੰਦੇ, ਜੈਲਸੀ ਪੈਦਾ ਹੁੰਦੀ ਹੈ। ਜੈਲਸੀ ਉਹਨਾਂ ਨੂੰ ਇਸ ਕਰਕੇ ਹੁੰਦੀ ਹੈ ਕਿ ਤੁਸੀਂ ਮਿਹਨਤ ਕਰਕੇ ਅੱਗੇ ਵਧਣ ਦੇ ਲਈ ਸਟਰਗਲ ਕਰ ਰਹੇ ਹੋ ਤੇ ਉਹ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹ ਤੁਹਾਨੂੰ ਦੁੱਖ ਪਹੁੰਚਾਉਂਦੇ ਆ, ਫਿਰ ਉਹ ਤੁਹਾਡੀ ਜ਼ਿੰਦਗੀ ਨੂੰ ਉਹਨਾਂ ਘੁੰਮਣ ਘੇਰੀਆਂ 'ਚ ਪਾ ਦਿੰਦੇ ਹੈਗੇ ਆ।
ਉਹ ਫਿਰ ਤੁਹਾਡਾ ਜਿਹੜਾ ਜਿਉਣਾ ਗਾ, ਉਹ ਫਿਰ ਤੁਹਾਡਾ ਔਖਾ ਕਰ ਦਿੰਦੇ ਆ। ਇਹ ਆਮ ਹੀ ਸਾਡੇ ਨਾਲ ਵਾਪਰਦਾ। ਤੇ ਜੇਕਰ ਤੁਸੀਂ ਸੋਚ ਕੇ ਦੇਖੋਗੇ ਕਿ ਹਾਂ, ਇਹ ਚੀਜ਼ਾਂ ਵਾਕਿਆ ਹੀ ਸਾਨੂੰ ਬਿਨਾਂ ਮਤਲਬ ਤੋਂ ਇਹ ਲੋਕ ਸਾਨੂੰ ਦੁੱਖ ਪਹੁੰਚਾਉਂਦੇ ਆ, ਬਿਨਾਂ ਮਤਲਬ ਤੋਂ ਇਹ ਲੋਕ ਸਾਨੂੰ ਦੁਖੀ ਕਰਦੇ ਆ, ਬਿਨਾਂ ਮਤਲਬ ਤੋਂ ਸਾਨੂੰ ਇਹ ਔਖਾ ਕਰਦੇ ਆ। ਸੋ ਜ਼ਿੰਦਗੀ ਦੇ ਵਿੱਚ ਨਾ ਇਹ ਚੀਜ਼ਾਂ ਨੂੰ ਅਪਣਾਉਣਾ ਛੱਡੋ। ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਨੈਗੇਟਿਵ ਥਾਟ ਪੈਦਾ ਕਰਦੀ ਹੈ ਜਾਂ ਲੋਕਾਂ ਦੀਆਂ ਗੱਲਾਂ ਤੁਹਾਡੇ ਦਿਮਾਗ ਦੇ ਵਿੱਚ ਆਉਂਦੀਆਂ ਨੇ, ਕਈ ਵਾਰ ਤੁਸੀਂ ਉਹਨਾਂ ਨੂੰ ਕੱਢਣਾ ਤਾਂ ਚਾਹੁੰਦੇ ਹੋ, ਪਰ ਤੁਸੀਂ ਮੈਂਟਲੀ, ਦਿਮਾਗੀ ਤੌਰ ਤੇ ਮਜ਼ਬੂਤ ਨਹੀਂ ਹੁੰਦੇ ਉਹਨਾਂ ਚੀਜ਼ਾਂ ਨੂੰ ਭੁੱਲਣ ਦੇ ਲਈ ਜਾਂ ਉਹਨਾਂ ਚੀਜ਼ਾਂ ਨੂੰ ਦਿਮਾਗ ਚੋਂ ਕੱਢਣ ਦੇ ਲਈ। ਸੋ ਇਹ ਚੀਜ਼ਾਂ ਦਿਮਾਗ 'ਚ ਰੱਖਿਆ ਨਾ ਕਰੋ, ਉਹਨਾਂ ਲੋਕਾਂ ਨੂੰ ਇਗਨੋਰ ਕਰਨਾ ਸਿੱਖੋ। ਜਿੰਨਾ ਤੁਸੀਂ ਉਹਨਾਂ ਲੋਕਾਂ ਨੂੰ ਇਗਨੋਰ ਕਰੋਗੇ, ਓਨਾ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੌਖੇ ਰਹੋਗੇ। ਸੋ ਉਹਨਾਂ ਦੀਆਂ ਚੀਜ਼ਾਂ ਨੂੰ ਸੀਰੀਅਸ ਲੈਣ ਦੀ ਲੋੜ ਹੀ ਨਹੀਂ ਹੈਗੀ। ਉਹਨਾਂ ਲੋਕਾਂ ਨੂੰ ਸੀਰੀਅਸ ਲੈਣਾ ਛੱਡੋ, ਉਹਨਾਂ ਦੀ ਪਰਵਾਹ ਕਰਨਾ ਬੰਦ ਕਰੋ, ਜਿਹੜੇ ਤੁਹਾਨੂੰ ਬਗੈਰ ਕਿਸੇ ਮਤਲਬ ਦੇ, ਚਾਹੇ ਤੁਹਾਡਾ ਕੋਈ ਸਕਾ ਸੰਬੰਧੀ ਹੈ, ਚਾਹੇ ਤੁਹਾਡਾ ਕੋਈ ਕਲੀਗ ਹੈ, ਚਾਹੇ ਕੋਈ ਵੀ ਹੈਗਾ। ਕਹਿੰਦੇ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਅਸੀਂ ਪਿੱਛਾ ਤਾਂ ਛੁਡਾਉਣਾ ਚਾਹੁੰਦੇ ਹੁੰਦੇ ਹਾਂ, ਪਰ ਉਹ ਚੀਜ਼ਾਂ ਸਾਡਾ ਪਿੱਛਾ ਨਹੀਂ ਛੱਡਦੀਆਂ। ਪਰ ਲੋੜ ਆ ਉੱਥੇ ਆਪਣੇ ਆਤਮ ਵਿਸ਼ਵਾਸ ਨੂੰ ਮਜ਼ਬੂਤ ਕਰਕੇ ਤੁਰਨ ਦੀ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਸ ਇੱਕ ਅਸੂਲ ਬਣਾ ਲਓ ਕਿ ਤੁਸੀਂ ਅੱਗੇ ਵਧਣਾ ਗਾ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਇੱਕ ਸ਼ਬਦ ਮੈਂ ਇੱਥੇ ਵਰਤਣ ਲੱਗਿਆ, ਹੋ ਸਕਦਾ ਗਾ ਉਹ ਕਿਸੇ ਨੂੰ ਬੁਰਾ ਵੀ ਲੱਗ ਜੇ। ਜਿਵੇਂ ਕਹਿੰਦੇ ਹੁੰਦੇ ਆ ਕਿ ਹਾਥੀ ਲੰਘ ਜਾਂਦਾ, ਕੁੱਤੇ ਭੌਂਕਦੇ ਰਹਿੰਦੇ ਆ। ਸੋ ਇਹੋ ਜਿਹੇ ਲੋਕ ਜਿਹੜੇ ਤੁਹਾਨੂੰ ਬਗੈਰ ਮਤਲਬ ਦੇ ਦੁੱਖ ਦਿੰਦੇ ਆ, ਬਗੈਰ ਮਤਲਬ ਦੇ ਤੁਹਾਨੂੰ ਘੁੰਮਣ ਘੇਰੀਆਂ 'ਚ ਪਾ ਕੇ ਰੱਖਦੇ ਆ, ਬਗੈਰ ਮਤਲਬ ਦੇ ਸਾਨੂੰ ਉਲਝਾਉਣਾ ਚਾਹੁੰਦੇ ਆ, ਉਹਨਾਂ ਲੋਕਾਂ ਦੀ ਕਦੇ ਪਰਵਾਹ ਨਾ ਕਰਿਆ ਕਰੋ। ਇਹ ਜ਼ਿੰਦਗੀ ਦੇ ਵਿੱਚ ਇੱਕ ਬਹੁਤ ਵੱਡੀ ਸਿੱਖ ਆ ਗਈ। ਸੋ ਇਹ ਲੋਕਾਂ ਨੂੰ ਨਾ ਆਪਣੀ ਜ਼ਿੰਦਗੀ ਦੇ ਵਿੱਚ ਰੱਖੋ ਹੀ ਨਾ, ਛੱਡ ਦਿਓ ਤੇ ਫ੍ਰੀ ਕਰ ਦਿਓ। ਆਪਣੇ ਜਿਹੜੇ ਤੁਹਾਡੇ ਦੁੱਖ ਆਪਣੇ ਆ ਨਾ, ਉਹ ਤੁਹਾਡੇ ਹੀ ਰਹਿਣੇ ਹੈਗੇ ਆ। ਤੁਸੀਂ ਕਿਸੇ ਨਾਲ ਸਾਂਝਾ ਕਰ ਲਓ, ਕਿਸੇ ਨਾਲ ਬੈਠ ਕੇ ਡਿਸਕਸ ਕਰ ਲਓ, ਜੋ ਤੁਸੀਂ ਮਰਜ਼ੀ ਆ ਕਰੀ ਚੱਲੋ। ਜਿਹੜੇ ਤੁਹਾਡੇ ਦੁੱਖ ਆ, ਉਹ ਹਮੇਸ਼ਾ ਤੁਹਾਡੇ ਹੀ ਰਹਿਣੇ ਆ, ਉਹ ਕਿਸੇ ਨੇ ਮਤਲਬ ਵੰਡਾਉਣੇ ਨਹੀਂ ਹੈਗੇ। ਕਹਿੰਦੇ ਨੀ ਇੱਕ ਆਪਾਂ ਆਮ ਹੀ ਸੁਣਨ ਚ ਆਉਂਦਾ, ਕਹਿੰਦੇ ਵੀ ਦੁੱਖ ਵੰਡਾਇਆ ਅੱਧਾ ਰਹਿ ਜਾਂਦਾ ਤੇ ਖੁਸ਼ੀ ਵੰਡਾਇਆ ਦੁੱਗਣੀ ਹੋ ਜਾਂਦੀ ਹੈ। ਪਰ ਜਿਹੜੇ ਤੁਹਾਡੇ ਦੁੱਖ ਹੈਗੇ ਆ, ਉਹ ਹਮੇਸ਼ਾ ਤੁਹਾਡੇ ਹੀ ਰਹਿਣੇ ਆ, ਉਹ ਕਿਸੇ ਦੇ ਨਹੀਂ ਹੋਣੇ ਹੈਗੇ।
ਤੁਹਾਨੂੰ ਆਪਣੇ ਦੁੱਖਾਂ ਨੂੰ ਆਪ ਹੀ ਲੜਨਾ ਪੈਣਾ ਤੇ ਉਹਦੇ ਵਾਸਤੇ ਤੁਹਾਨੂੰ ਆਪਣੇ ਆਪ ਨੂੰ ਹਮੇਸ਼ਾ ਤਿਆਰ ਰੱਖਣਾ ਚਾਹੀਦਾ ਗਾ। ਐਵੇਂ ਲੋਕਾਂ ਦੀਆਂ ਸੁਣੀਆਂ ਸੁਣਾਈਆਂ ਗੱਲਾਂ, ਫਲਾਣਾ ਮੇਰੇ ਬਾਰੇ ਕੀ ਸੋਚਦਾ, ਫਲਾਣਾ ਐਂ ਕਹਿੰਦਾ ਗਾ, ਉਹਨੂੰ ਉਹ ਬਗੈਰ ਮਤਲਬ ਤੋਂ ਤੁਹਾਨੂੰ ਦਿਮਾਗੀ ਤੌਰ ਤੇ ਪਰੇਸ਼ਾਨ ਕਰਦੇ ਆ, ਇਰੀਟੇਟ ਕਰਦੇ ਆ ਤੇ ਤੁਸੀਂ ਉਹਦੇ ਵਿੱਚ ਫਿਰ ਇੰਨਾ ਡੂੰਘਾ ਹੋ ਜਾਂਦੇ ਹੋ, ਇੰਨਾ ਕੁ ਉਹਦੇ ਵਿੱਚ ਤੁਸੀਂ ਡੀਪਲੀ ਚਲੇ ਜਾਂਦੇ ਹੋ, ਬਗੈਰ ਮਤਲਬ ਦੇ ਤੁਸੀਂ ਸੋਚੀ ਜਾਂਦੇ ਰਹਿੰਦੇ ਹੋ। ਸੋਚਣ ਦੇ ਨਾਲ ਨਾ ਜਿਹੜਾ ਤੁਹਾਡਾ ਵਿਕਾਸ ਆ ਜ਼ਿੰਦਗੀ ਦੀ, ਅਗਲੀ ਤਰੱਕੀ ਦੀ ਜਿਹੜੀ ਮੰਜ਼ਿਲ ਤੁਸੀਂ ਪਾਉਣੀ ਚਾਹੁੰਦੇ ਹੋ, ਉਹ ਫਿਰ ਛੋਟੀ ਹੋਣੀ ਸ਼ੁਰੂ ਹੋ ਜਾਂਦੀ ਆ। ਉਸ ਮੰਜ਼ਿਲ ਤੇ ਜਾਂਦੇ ਜਾਂਦੇ ਤਾਂ ਕੀ ਤੁਸੀਂ ਸੋਚੀ ਉੱਥੇ ਹੀ ਜਾਂਦੇ ਹੋ, ਉਹਨਾਂ ਨੂੰ ਸੋਚੀ ਜਾਂਦੇ ਹੋ ਜਿਹੜੇ ਤੁਹਾਨੂੰ ਦੁੱਖ ਦਿੰਦੇ ਆ। ਦੁੱਖ ਦੇਣ ਵਾਲੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਜੇ ਤੁਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਨਾ, ਨਿੱਕੀਆਂ ਨਿੱਕੀਆਂ ਗੱਲਾਂ, ਲੋਕਾਂ ਦੀਆਂ ਕਹੀਆਂ ਹੋਈਆਂ ਸ਼ਬਦ, ਐਵੇਂ ਅਸੀਂ 4-4 ਘੰਟੇ ਦਿਮਾਗ ਦੇ ਵਿੱਚ ਖਪਦੇ ਰਹਿੰਦੇ ਆ, ਬਗੈਰ ਮਤਲਬ ਦੇ ਅਸੀਂ ਉਹਨੂੰ ਸੋਚਦੇ ਰਹਿੰਦੇ ਆ। ਇਹੋ ਜਿਹੀਆਂ ਚੀਜ਼ਾਂ ਕੀ ਅਪਣਾਉਣ ਦੀ ਲੋੜ ਹੈਗੀ ਆ ਜ਼ਿੰਦਗੀ ਦੇ ਵਿੱਚ? ਜ਼ਿੰਦਗੀ ਬਹੁਤ ਵਧੀਆ ਜ਼ਿੰਦਗੀ ਹੈਗੀ। ਜਿਸ ਇਨਸਾਨ ਨੂੰ ਪਰਮਾਤਮਾ ਨੇ ਇਹ ਇਨਸਾਨੀ ਜੀਵ ਬਣਾਇਆ, ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈਗਾ। ਸਾਨੂੰ ਆਪ ਨੂੰ ਉਹ ਚੀਜ਼ਾਂ ਕਰਨੀਆਂ ਚਾਹੀਦੀਆਂ। ਪਰਮਾਤਮਾ ਨੇ ਦੇਖੋ ਇਨਸਾਨ ਨੂੰ ਕਿੰਨਾ ਵਧੀਆ ਬਣਾਇਆ, ਦਿਮਾਗ ਦਿੱਤਾ ਸੋਚਣ ਵਾਸਤੇ, ਅੱਖਾਂ ਦਿੱਤੀਆਂ ਦੇਖਣ ਵਾਸਤੇ, ਨੱਕ ਦਿੱਤਾ ਕਿ ਚੰਗੇ ਮਾੜੇ ਦੀ ਸੁਗੰਧ ਦੁਰਗੰਧ ਦਾ ਇਹਨੂੰ ਪਤਾ ਲੱਗਦਾ ਰਹੇ। ਤੇ ਜੇ ਤੁਸੀਂ ਸਮਾਜ 'ਚ ਰਹਿਣਾ ਚਾਹੁੰਦੇ ਹੋ ਨਾ, ਆਪਣੇ ਆਪ ਨੂੰ ਇੱਕ ਵਧੀਆ ਬਣਾਉਣਾ ਚਾਹੁੰਦੇ ਹੋ ਤੇ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤੇ ਆਹ ਤੁਸੀਂ ਲੋਕਾਂ ਦੀਆਂ ਫਾਲਤੂ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ। ਜਿੰਨਾ ਤੁਸੀਂ ਇਹਨਾਂ ਦੇ ਪਿੱਛੇ ਪੈਂਦੇ ਹੋ, ਓਨਾ ਹੀ ਇਹ ਤੁਸੀਂ ਹੋਰ ਆਪਣੇ ਆਪ ਨੂੰ ਉਹਦੇ ਨਾਲ ਰਲਾਈ ਜਾਂਦੇ ਹੋ, ਫਿਰ ਦੁਖੀ ਹੋਈ ਜਾਂਦੇ ਹੋ ਬਗੈਰ ਕਿਸੇ ਮਤਲਬ ਦੇ, ਬਗੈਰ ਕਿਸੇ ਗੱਲ ਦੇ। ਸੋ ਇਹੋ ਜਿਹੀਆਂ ਚੀਜ਼ਾਂ ਦੀ ਦੋਸਤੋ ਪਰਵਾਹ ਨਾ ਕਰਿਆ ਕਰੋ। ਚਾਹੇ ਉਹ ਮੇਲ ਆ, ਚਾਹੇ ਉਹ ਫੀਮੇਲ ਆ, ਉਸ ਨੂੰ ਹਰ ਇੱਕ ਨੂੰ ਇਹੀ ਸੋਚਣਾ ਚਾਹੀਦਾ ਗਾ ਕਿ ਮੈਂ ਕਿਸੇ ਦੀ ਗੱਲ ਦੀ ਕੋਈ ਬਹੁਤੀ ਪਰਵਾਹ ਨਹੀਂ ਕਰਨੀ। ਜੇਕਰ ਤੁਹਾਡੀ ਨਹੀਂ ਕੋਈ ਪਰਵਾਹ ਕਰਦੇ ਤਾਂ ਤੁਸੀਂ ਵੀ ਕਿਸੇ ਦੀ ਪਰਵਾਹ ਕਿਉਂ ਕਰਨੀ ਹੈ? ਐਵੇਂ ਬਗੈਰ ਮਤਲਬ ਦੇ ਤੁਸੀਂ ਕਿਸੇ ਦੀ ਪਰਵਾਹ ਨਾ ਕਰਿਆ ਕਰੋ, ਬਗੈਰ ਮਤਲਬ ਦੇ ਐਵੇਂ ਔਖੇ ਨਾ ਹੋਇਆ ਕਰੋ। ਜਦੋਂ ਤੁਹਾਡਾ ਜਿਉਣਾ ਕੋਈ ਔਖਾ ਹੀ ਕਰ ਦਿੰਦਾ ਗਾ ਤੇ ਫਿਰ ਉਹੋ ਜਿਹੇ ਬੰਦਿਆਂ ਨੂੰ ਛੁੱਟੀ ਕਰ ਦੇਣੀ ਚਾਹੀਦੀ ਹੈ ਨਾ। ਫਿਰ ਉਹਨਾਂ ਦੇ ਨਾਲ ਵੀ ਰਹਿੰਦੇ ਹੋ, ਫਿਰ ਸੋਚੀ ਜਾਂਦੇ ਰਹਿੰਦੇ ਹੋ। ਜਾਂ ਤਾਂ ਇੱਕ ਪਾਸਾ ਕਰ ਲਓ ਤੇ ਜਾਂ ਫਿਰ ਇਹਨੂੰ ਸੋਚਣਾ ਬੰਦ ਕਰ ਦਿਓ। ਫਿਰ ਆਪਦਾ ਮਸਤ ਰਹਿਣਾ ਸਿੱਖੋ ਕਿ ਮੈਂ ਆਪਣਾ ਕੰਮ ਕਰਨਾ ਗਾ। ਉਹ ਇੱਕ ਪੰਜਾਬੀ ਦੀ ਕਹਾਵਤ ਆ ਜਿਹਨੂੰ ਕਹਿੰਦੇ ਹੁੰਦੇ ਆ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸਾ ਪੀਵੇ। ਫਿਰ ਉਸ ਕਹਾਵਤ ਨੂੰ ਅਪਣਾ ਲਓ, ਮਸਤੀ 'ਚ ਰਹਿਣਾ ਸਿੱਖੋ। ਲੋਕ ਤੁਹਾਨੂੰ ਦੁੱਖ ਦੇ ਦੇ ਕੇ ਇੱਕ ਦਿਨ ਥੱਕ ਜਾਣਗੇ।
ਜਦੋਂ ਤੁਸੀਂ ਕੋਈ ਜਵਾਬ ਹੀ ਨਾ ਦਿੱਤਾ, ਤੁਹਾਨੂੰ ਦੱਸ ਦਈਏ ਕਿ ਰੋਜ਼ਾਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਜੇ ਅਸੀਂ ਕਿਸੇ ਵਹੀਕਲ ਤੇ ਜਾ ਰਹੇ ਹਾਂ, ਮੋਟਰਸਾਈਕਲ ਤੇ ਜਾ ਰਹੇ ਹਾਂ, ਕਾਰ ਤੇ ਜਾ ਰਹੇ ਹਾਂ, ਕਿ ਕੁੱਤਾ ਮਗਰ ਪੈਂਦਾ, ਦੌੜ ਲਾਉਂਦਾ 20-50 ਮੀਟਰ ਤੱਕ, ਬਸ ਇੰਨੇ 'ਚ ਉਹ ਥੱਕ ਜਾਂਦਾ। ਸੋ ਜਿਹੜੇ ਤੁਹਾਨੂੰ ਲੋਕ ਉਲਝਾ ਕੇ ਰੱਖਣਾ ਚਾਹੁੰਦੇ ਆ, ਬਗੈਰ ਕਿਸੇ ਮਤਲਬ ਦੇ, ਬਗੈਰ ਕਿਸੇ ਗੱਲ ਦੇ ਤੁਹਾਨੂੰ ਉਲਝਾ ਕੇ ਰੱਖਣਾ ਚਾਹੁੰਦੇ ਆ, ਉਹ ਵੀ ਐਦਾਂ ਹੀ ਬਸ ਉਹਨਾਂ ਨੂੰ ਵੀ ਐਦਾਂ ਹੀ ਸਮਝ ਲਿਆ ਕਰੋ ਵੀ ਉਹ ਇੰਨੀ ਰੇਸ ਵਾਲੀ ਹੈ, ਇਹ ਤੋਂ ਵੱਧ ਕੁਝ ਨਹੀਂ ਕਰ ਸਕਦੀ। ਤੁਹਾਡੀ ਤਰੱਕੀ ਨੂੰ ਕੋਈ ਨਹੀਂ ਰੋਕ ਸਕਦਾ। ਬਸ ਉਸ ਪਰਮਾਤਮਾ ਦਾ ਨਾਮ ਲਿਆ ਕਰੋ, ਹਮੇਸ਼ਾ ਹਰ ਇੱਕ ਦੀ ਤੰਦਰੁਸਤੀ ਮੰਗਿਆ ਕਰੋ। ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ, ਕਰ ਭਲਾ ਸੋ ਹੋਉ ਭਲਾ, ਅੰਤ ਭਲੇ ਦਾ ਭਲਾ। ਠੀਕ ਹੈ, ਸੋ ਇਹੋ ਜਿਹੇ ਲੋਕਾਂ ਦੀ ਪਰਵਾਹ ਨਾ ਕਰਿਆ ਕਰੋ। ਮੈਂ ਤੁਹਾਨੂੰ ਛੋਟੀ ਜਿਹੀ ਬੇਨਤੀ ਹੈ ਤੇ ਇਸ ਐਪੀਸੋਡ ਦੀ ਇਹ ਬਹੁਤ ਵੱਡੀ ਗੱਲ ਵੀ ਹੈ ਕਿ ਅਸੀਂ ਕਈ ਵਾਰੀ ਬਿਨਾਂ ਮਤਲਬ ਤੋਂ ਹੀ ਉਲਝ ਜਾਂਦੇ ਆਂਗੇ। ਬਿਨਾਂ ਮਤਲਬ ਤੋਂ ਯਾਰ ਕਿਸੇ ਦੀ ਗੱਲ ਦੇ ਵਿੱਚ ਰਿਐਕਟ ਹੀ ਨਾ ਕਰਿਆ ਕਰੋ। ਐਵੇਂ ਤੁਸੀਂ ਇੱਕ ਦੂਸਰੇ ਦੀ ਗੱਲ 'ਚ ਕਿਉਂ ਰਿਐਕਟ ਕਰਦੇ ਹੋ? ਕਿਉਂ ਉਹਦੇ ਵਿੱਚ ਲੱਤਾਂ ਫਸਾਉਂਦੇ ਹੋ? ਕਿਉਂ ਪਰੇਸ਼ਾਨ ਹੁੰਦੇ ਹੋ? ਕਿਉਂ ਤੰਗ ਹੁੰਦੇ ਹੋ? ਤੇ ਐਵੇਂ ਬਗੈਰ ਮਤਲਬ ਦੀਆਂ ਗੱਲਾਂ ਦੇ ਵਿੱਚ ਉਲਝ ਕੇ ਤੁਸੀਂ ਆਪਣੀ ਨਾ ਜ਼ਿੰਦਗੀ ਦਾ ਵਿਕਾਸ ਨਾ ਰੋਕਿਆ ਕਰੋ। ਲੋਕ ਤੁਹਾਡੇ ਬਾਰੇ ਕੀ ਕਹਿੰਦੇ ਆ, ਇਹਨਾਂ ਨੂੰ ਛੱਡੋ। ਤੁਹਾਡੇ ਦੁੱਖ ਆਪਣੇ ਆ, ਇਹਨਾਂ ਦੁੱਖਾਂ ਦਾ ਟਾਕਰਾ ਤੁਸੀਂ ਖੁਦ ਕਰਨਾ। ਕਿਸੇ ਨੇ ਤੁਹਾਡੇ ਨਾਲ ਖਲੋਣਾ ਨਹੀਂ, ਦੁੱਖ ਤੁਹਾਡੇ ਕਿਸੇ ਨੇ ਵੰਡਾਉਣੇ ਨਹੀਂ। ਐਵੇਂ ਆਪਣੀਆਂ ਪਰਸਨਲੀ ਚੀਜ਼ਾਂ, ਪਰਿਵਾਰਕ ਗੱਲਾਂ ਦੂਜਿਆਂ ਨਾਲ ਸ਼ੇਅਰ ਕਰਦੇ ਹੋ, ਫਿਰ ਉਹੀ ਚੀਜ਼ਾਂ ਤੁਹਾਨੂੰ ਦੁੱਖ ਦੇਣੀਆਂ ਸ਼ੁਰੂ ਕਰ ਦਿੰਦੀਆਂ ਨੇ। ਫਿਰ ਲੋਕ ਗੱਲਾਂ ਬਣਾਉਂਦੇ ਆ, ਉਹਨਾਂ ਨੂੰ ਮੌਕਾ ਮਿਲ ਜਾਂਦਾ। ਅਸੀਂ ਮੌਕਾ ਦਿੰਦੇ ਆ ਤਾਂ ਹੀ ਉਹਨਾਂ ਨੂੰ ਮੌਕਾ ਮਿਲਦਾ ਗਾ। ਠੀਕ ਹੈ, ਜਦੋਂ ਕੋਈ ਤੁਹਾਡਾ ਜਿਉਣਾ ਔਖਾ ਕਰ ਦਿੰਦਾ ਨਾ, ਫਿਰ ਬੜਾ ਔਖਾ ਹੋ ਜਾਂਦਾ ਹੈ। ਕਈ ਵਾਰ ਬੰਦਾ ਇੱਥੋਂ ਤੱਕ ਇੰਨਾ ਇਰੀਟੇਟ ਹੋ ਜਾਂਦਾ ਗਾ, ਕਈ ਬੰਦੇ ਤਾਂ ਕਿਸੇ ਦੇ ਸਤਾਏ ਹੋਏ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਦਿੰਦੇ ਆ ਤੇ ਆਪਣੇ ਜੀਵਨ ਦੀ ਜਿਹੜੀ ਲੀਲਾ ਗੀ ਉਹਨੂੰ ਸਮਾਪਤ ਕਰ ਲੈਂਦੇ ਆ, ਕਿਉਂਕਿ ਉਹਨਾਂ ਨੂੰ ਪਰੇਸ਼ਾਨ ਹੀ ਇੰਨਾ ਕੀਤਾ ਜਾਂਦਾ ਹੈ, ਦੁੱਖ ਹੀ ਇੰਨਾ ਦਿੱਤਾ ਜਾਂਦਾ ਗਾ ਕਿ ਉਹ ਆਪਣੇ ਆਪ ਨੂੰ ਉਹਦੇ ਵਿੱਚੋਂ ਕੱਢਣ ਦੀ ਬਜਾਏ ਉਹਦੇ 'ਚ ਹੋਰ ਧੱਸਦੇ ਧੱਸਦੇ, ਹੋਰ ਧੱਸਦੇ ਧੱਸਦੇ ਚਲੇ ਜਾਂਦੇ ਆ ਤੇ ਅਖੀਰ ਉਹ ਮੌਤ ਨੂੰ ਗਲੇ ਲਾ ਲੈਂਦੇ ਹੈਗੇ ਆ। ਕੋਈ ਤੁਹਾਨੂੰ ਕਿੰਨਾ ਔਖਾ ਕਰੇ, ਪਰਵਾਹ ਕਰਨੀ ਛੱਡੋ ਲੋਕਾਂ ਦੀ। ਜੇ ਤੁਸੀਂ ਪਰਵਾਹ ਕਰੋਗੇ ਤਾਂ ਫਿਰ ਪਿੱਛੇ ਹੀ ਰਹਿ ਜਾਓਗੇ। ਐਵੇਂ ਇਹਨਾਂ ਚੀਜ਼ਾਂ ਦੀ ਪਰਵਾਹ ਨਾ ਕਰਿਆ ਕਰੋ। ਸੋ ਮੈਂ ਤਾਂ ਆਪਣੇ ਨਿੱਜੀ ਵਿਚਾਰਾਂ ਦੇ ਨਾਲ ਇਹੀ ਦੇਖਿਆ ਤੇ ਇਹੀ ਚੱਲ ਰਿਹਾ।
ਐਵੇਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ, ਲੋਕਾਂ ਦੇ ਨਾਲ ਬੈਰ ਵਿੱਢ ਕੇ, ਸਪੋਜ਼ ਕਰ ਲਓ, ਇੱਕ ਛੋਟੀ ਜਿਹੀ ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗਿਆ ਗਾ। ਜੇਕਰ ਤੁਸੀਂ ਕਿਤੇ ਜਾ ਰਹੇ ਹੋ, ਮੋਟਰਸਾਈਕਲ ਤੇ ਜਾ ਰਹੇ ਹੋ ਤੇ ਕੋਈ ਤੁਹਾਡੇ ਵੱਡੀ ਗੱਡੀ ਵਾਲਾ ਉੱਪਰ ਗੰਦੇ ਪਾਣੀ ਦੇ ਛਿੱਟੇ ਪਾ ਕੇ ਚਲਾ ਗਿਆ, ਕੀ ਫਿਰ ਤੁਸੀਂ ਵੀ ਉਹਦੇ ਬਰਾਬਰ ਉਹਦੇ ਨਾਲ ਕਹੋਗੇ ਵੀ ਮੈਂ ਇਹਦੇ ਨਾਲ ਉਤਰ ਕੇ ਤੇ ਇੱਥੇ ਇਹਦੇ ਉੱਤੇ ਪਾਣੀ ਦੇ ਛਿੱਟੇ ਪਾਵਾਂ, ਇਹਦੇ ਨਾਲ ਮੈਂ ਬੋਲਾਂ? ਫਿਰ ਤੁਸੀਂ ਉੱਥੇ ਉਲਝ ਗਏ ਨਾ। ਗੰਦ ਦੇ ਵਿੱਚ ਉਤਰ ਕੇ ਗੰਦੇ ਨਹੀਂ ਬਣੀਦਾ, ਠੀਕ ਹੈ? ਸੋ ਜਿਹੜੇ ਲੋਕ ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੇ ਬਰਾਬਰੀ ਕਰਨ ਦੀ ਬਜਾਏ ਨਾ ਆਪਣੇ ਆਪ ਨੂੰ ਮਾਨਸਿਕ ਤੌਰ ਤੇ ਮਜ਼ਬੂਤ ਬਣਾਉਣਾ ਸਿੱਖੋ। ਤੇ ਜਿਹੜੇ ਤੁਹਾਨੂੰ ਦੁੱਖ ਪਹੁੰਚਾਉਂਦੇ ਆ, ਉਹ ਆਪਣੇ ਦੁੱਖਾਂ ਦੇ ਵਿੱਚ ਆਪੇ ਹੀ ਉਲਝ ਕੇ ਰਹਿ ਜਾਂਦੇ ਹੁੰਦੇ ਹੈਗੇ। ਐਵੇਂ ਇਹਨਾਂ ਲੋਕਾਂ ਦੀ ਬਹੁਤੀ ਪਰਵਾਹ ਕਰਨੀ ਬੰਦ ਕਰੋ। ਐਵੇਂ ਇਹਨਾਂ ਲੋਕਾਂ ਨੂੰ ਮੌਕਾ ਨਾ ਦਿਆ ਕਰੋ। ਉਹ ਤੁਹਾਨੂੰ ਉਲਝਾ ਕੇ ਤੁਹਾਡਾ ਵਿਕਾਸ, ਤੁਹਾਡੀ ਐਨਰਜੀ, ਦਿਮਾਗੀ ਤੌਰ ਤੇ, ਫਿਜ਼ੀਕਲ ਤੌਰ ਤੇ ਤੁਹਾਨੂੰ ਉਹ ਵੀਕ ਕਰਨਾ ਚਾਹੁੰਦੇ ਆ, ਕਮਜ਼ੋਰ ਕਰਨਾ ਚਾਹੁੰਦੇ ਆ। ਤੁਹਾਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ, ਪਰ ਤੁਹਾਡਾ ਨਿਸ਼ਾਨਾ ਮਜ਼ਬੂਤ ਹੋਣਾ ਚਾਹੀਦਾ। ਤੁਸੀਂ ਮਾਨਸਿਕ ਤੌਰ ਤੇ ਆਪ ਮਜ਼ਬੂਤ ਚਾਹੀਦੇ ਹੋ। ਕੋਈ ਤੁਹਾਡਾ ਜਿਉਣਾ ਔਖਾ ਨਹੀਂ ਕਰ ਸਕਦਾ। ਅਸੀਂ ਆਪਣੇ ਜਿਉਣ ਨੂੰ ਆਪ ਹੀ ਸੌਖਾ ਕਰਨਾ ਹੈ। ਸਾਡੀਆਂ ਆਪਣੀਆਂ ਹੀ ਸਮੱਸਿਆਵਾਂ ਨੇ, ਅਸੀਂ ਆਪ ਹੀ ਹੱਲ ਕਰਨੀਆਂ ਨੇ। ਸਮਾਂ ਲੱਗ ਜਾਂਦਾ ਹੁੰਦਾ ਗਾ, ਦੇਰ ਹੁੰਦੀ ਹੈ, ਠੀਕ ਹੈ? ਜਿਵੇਂ ਲੋਕ ਕਹਿੰਦੇ ਹੁੰਦੇ ਆ ਵੀ ਫਲਾਣਾ ਤਾਂ ਚੰਦ ਵਰਗਾ, ਚੰਦ ਦੀ ਕੋਈ ਇੰਨੀ ਵੈਲਿਊ ਨਹੀਂ ਹੁੰਦੀ ਜਿੰਨੀ ਤਾਰੇ ਦੀ ਹੁੰਦੀ ਆ, ਕਿਉਂਕਿ ਚੰਦ ਮਹੀਨੇ ਦੇ ਵਿੱਚ 15 ਦਿਨ ਹੀ ਚੜ੍ਹਦਾ ਤੇ 15 ਦਿਨ ਹਨੇਰ ਰਹਿੰਦਾ ਗਾ। ਤਾਰਾ ਹਮੇਸ਼ਾ ਹੀ ਚੜ੍ਹਦਾ। ਜੇ ਤਾਰਾ ਟੁੱਟ ਵੀ ਜਾਵੇ, ਉਹ ਰਸਤੇ 'ਚ ਉੱਥੇ ਖਤਮ ਹੋ ਜਾਂਦਾ ਗਾ, ਉਹ ਧਰਤੀ ਤੇ ਨਹੀਂ ਡਿੱਗਦਾ। ਸਟਾਰ ਇੱਕ ਇਹੋ ਜਿਹੀ ਚੀਜ਼ ਆ, ਤਾਰਾ ਇੱਕ ਇਹੋ ਜਿਹੀ ਚੀਜ਼ ਆ। ਇੱਕ ਕੀਮਤੀ ਤਾਰਾ ਬਣੋ ਤੁਸੀਂ, ਐਵੇਂ ਆਹ ਚੰਦ ਵਾਲੇ ਚੱਕਰਾਂ 'ਚ ਨਾ ਉਲਝ ਕੇ ਰਹੋ ਤੁਸੀਂ। ਸੋ ਜਿੰਨਾ ਕੋਈ ਤੁਹਾਨੂੰ ਜਿਉਣਾ ਤੁਹਾਡਾ ਔਖਾ ਕਰਦਾ ਗਾ, ਉਹਨੂੰ ਕਰ ਲੈਣ ਦਿਓ, ਠੀਕ ਹੈ? ਉਹਦੇ ਲਈ ਵੀ ਤੁਸੀਂ ਦੁਆ ਕਰਿਆ ਕਰੋ ਵੀ ਤੂੰ ਬਸ ਇਸੇ ਕੰਮ ਜੋਗਰਾ ਹੀ ਰਵੇਂ ਤੇ ਤੂੰ ਬਸ ਇਹੀ ਕੰਮ ਕਰਦਾ ਰਿਹਾ ਕਰ। ਪਰਮਾਤਮਾ ਤੈਨੂੰ ਵੀ ਹੋ ਸਕਦਾ ਕਿਸੇ ਵੇਲੇ ਸੁਮੱਤ ਬਖਸ਼ ਦੇਵੇ, ਤੈਨੂੰ ਵੀ ਪਰਮਾਤਮਾ ਹੋ ਸਕਦਾ ਤੇਰੀ ਸੋਚ ਨੂੰ, ਬੁੱਧੀ ਨੂੰ ਤੈਨੂੰ ਬਲ ਬਖਸ਼ ਦੇਵੇ। ਸੋ ਇਹਦੇ ਨਾਲ ਅਸੀਂ ਸਾਡਾ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰਿਆ ਕਰੋ। ਇਹ ਪ੍ਰੋਗਰਾਮ ਵੀ ਅਸੀਂ ਤੁਹਾਨੂੰ ਰੋਜ਼ਾਨਾ ਹੀ 4 ਵਜੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਹੁਣ ਦਿਓ ਇਜਾਜ਼ਤ, ਫਿਰ ਮਿਲਦੇ ਹਾਂ। ਨਮਸਕਾਰ ਦੋਸਤੋ, ਧੰਨਵਾਦ ਜੀ।